ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ punjabi typing ਦੇ ਵਿੱਚ ਬਿਮਾਰੀ ਦੀ ਛੁੱਟੀ ਲੈਣ ਲਈ ਅਰਜ਼ੀ ਲਿਖਣ ਲੱਗੇ ਹਾਂ ਕਿ ਤੁਸੀਂ ਕਿਵੇਂ punjabi typing ਦੇ ਵਿੱਚ ਇਸ ਨੂੰ ਲਿਖ ਸਕਦੇ ਹੋ। ਆਓ ਲਿਖਦੇ ਹਾਂ। ਸੇਵਾ ਵਿਖੇ ਮੁੱਖ ਅਧਿਆਪਕ ਜੀ, ਇੰਟਰ ਕਾਲਜ ਨਵਾਬਗੰਜ। ਮੈਂ ਆਪਣੇ ਸਕੂਲ ਦਾ ਨਾਮ ਪਾਇਆ ਹੈ, ਤੁਸੀਂ ਆਪਣੇ ਸਕੂਲ ਦਾ ਨਾਮ ਪਾਓ। ਬਿਲਾਸਪੁਰ ਰਾਮਪੁਰ। ਤੁਸੀਂ ਆਪਣੀ ਲੋਕੇਸ਼ਨ ਲਿਖਣੀ ਹੈ ਕਿ ਕਿੱਥੇ ਹੈ ਤੁਹਾਡਾ ਸਕੂਲ। ਵਿਸ਼ੇ, ਸਬਜੈਕਟ, ਆਪਣਾ ਇੱਥੇ ਸਬਜੈਕਟ ਕੀ ਹੈ, ਵਿਸ਼ੇ ਕੀ ਹੈ, ਕਿਸ ਬਾਰੇ ਆਪਾਂ ਲਿਖ ਰਹੇ ਹਾਂ। ਆਪਾਂ ਲਿਖ ਰਹੇ ਹਾਂ ਬਿਮਾਰੀ ਦੀ ਛੁੱਟੀ ਲੈਣ ਲਈ। ਆਓ ਅੱਗੇ ਦਾ ਵੇਰਵਾ ਦੇਈਏ। ਸ਼੍ਰੀਮਾਨ ਜੀ, ਬੇਨਤੀ ਇਹ ਹੈ ਕਿ ਮੈਂ ਆਪ ਜੀ ਦੇ ਸਕੂਲ ਵਿਖੇ 10ਵੀਂ ਜਮਾਤ ਦਾ ਵਿਦਿਆਰਥੀ ਹਾਂ। ਮੈਨੂੰ ਕੱਲ੍ਹ ਰਾਤ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ ਸੀ। ਤੁਸੀਂ ਲਿਖੋ, ਅਗਰ ਤੁਹਾਨੂੰ ਕੋਈ ਅੱਖਰ ਬਣਾਉਣ ਨੂੰ ਪ੍ਰੋਬਲਮ ਹੋਵੇ ਤੁਸੀਂ ਕਮੈਂਟ ਕਰੋ, ਮੈਂ ਉਸ ਦਾ ਰਿਪਲਾਈ ਦੇਵਾਂਗਾ ਕਿ ਉਹਦੀ ਸ਼ੋਰਟਕਟ ਕੀ ਕੀ ਹੈ ਅੱਖਰ ਨੂੰ ਬਣਾਉਣ ਲਈ। ਜਿਸ ਕਰਕੇ ਡਾਕਟਰ ਸਾਹਿਬ ਨੇ 3 ਦਿਨਾਂ ਦਾ ਆਰਾਮ ਕਰਨ ਦੀ ਸਲਾਹ ਦਿੱਤੀ ਹੈ। ਇਸ ਕਰਕੇ ਮੈਂ 3 ਦਿਨ ਸਕੂਲ ਹਾਜ਼ਰ ਨਹੀਂ ਹੋ ਸਕਦਾ। ਮੈਨੂੰ 3 ਦਿਨਾਂ ਦੀ ਛੁੱਟੀ ਦਿੱਤੀ ਜਾਵੇ। ਮੈਂ ਆਪ ਜੀ ਦਾ ਅਤੀ ਧੰਨਵਾਦੀ ਹੋਵਾਂਗਾ।
ਆਪ ਜੀ ਦਾ ਆਗਿਆਕਾਰੀ। ਥੱਲੇ ਤੁਸੀਂ ਨਾਂ, ਆਪਣੀ ਕਲਾਸ, ਜਮਾਤ, ਰੋਲ ਨੰਬਰ ਲਿਖ ਦੇਣਾ ਹੈ ਤੇ ਡੇਟ ਵੀ ਪਾ ਦੇਣੀ ਆਪਣੀ, ਕਿਸ ਡੇਟ ਦੀ ਹੈ ਤੁਹਾਡੀ ਐਪਲੀਕੇਸ਼ਨ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। Thank you.